ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਤੇ ਅੱਜ ਸੁੰਦਰ ਨਗਰ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਭੋਗ ਪਾਏ ਗਏ।
ਇਕ ਛਿਨ ਦਰਸ ਦਿਖਾਈ ਜੀ, ਸਗਲ ਭਵਨ ਕੇ ਨਾਇਕਾ। ਇਕ ਛਿਨ ਦਰਸ ਦਿਖਾਈ ਜੀ, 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 ਸਗਲ ਭਵਨ ਕੇ ਨਾਇਕਾ। ਇਕ ਛਿਨ ਦਰਸ ਦਿਖਾਈ ਜੀ, ਸਗਲ ਭਵਨ ਕੇ ਨਾਇਕਾ। ਇਕ ਛਿਨ ਦਰਸ ਦਿਖਾਈ ਜੀ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨ ਜਾਏ। ਮਲਨ ਭਈ ਮਤ ਮਾਧਵਾ।
ਆਪਣੀ ਸੋਚ ਹੈ ਮੇਰੀ ਕਿ ਇਸ ਦੀ ਬਦੌਲਤ ਹੀ ਮਨਾਇਆ ਜਾ ਰਿਹਾ। ਮੈਨੂੰ ਇਹੋ ਜਿਹੇ ਵੀਰ ਦੀ ਲੋੜ ਸੀਗੀ। ਮੈਂ ਕਈ ਚਿਰ ਤੋਂ ਸੋਚ ਰਿਹਾ ਸੀ ਵੀ ਕੋਈ ਇੱਕ ਵੀ ਵੀਰ ਮਿਲ ਜਵੇ ਜਿਹੜਾ ਗੁਰੂ ਰਵਿਦਾਸ ਜੀ ਨੂੰ ਪਿਆਰ ਕਰਦਾ ਮੇਰੇ ਵਾਂਗ, ਤੇ ਰਵਿਦਾਸ ਮਹਾਰਾਜ ਨੇ ਭੇਜ ਦਿੱਤਾ। ਤੇ ਇਹਨਾਂ ਦੇ ਉਪਰਾਲੇ ਦੇ ਨਾਲ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ। ਇਹਨਾਂ ਨੇ ਝਾਕੀ ਦੀ ਸੇਵਾ ਕੀਤੀ ਹੈ। ਉਹ ਪਰਮਾਤਮਾ ਜਾਣਦਾ ਹੈ ਕਿ ਝਾਕੀ ਤੇ 50,000 ਲੱਗਾ ਹੈ, ਚਾਹੇ 20,000 ਲੱਗਾ ਹੈ, ਚਾਹੇ 80,000 ਰੁਪਇਆ। ਇਹਨਾਂ ਨੇ ਆਪਣੇ ਕੋਲੋਂ ਝਾਕੀ ਦੀ ਸੇਵਾ ਕੀਤੀ ਹੈ। ਜੋ ਬੋਲੇ ਸੋ ਨਿਰਭੈ। ਆਖਰ ਦੇ ਵਿੱਚ ਉਹਨਾਂ ਦਾਨੀ ਸੱਜਣਾਂ ਦੇ ਨਾਂ ਅਨਾਉਂਸ ਸਿਰਫ ਕਰ ਰਿਹਾ, ਸਿਰਫ 1 ਮਿੰਟ ਵਾਸਤੇ। ਕਮੇਟੀ ਮੈਂਬਰ ਸ਼੍ਰੀ ਰਾਮ ਜੀ ਚੁੰਬਰ, ਸੋਮਨਾਥ ਮੰਗਲ, ਪੁਰਸ਼ੋਤਮ ਲਾਲ ਚੰਦਰ, ਸਰਦਾਰ ਗੁਰਦਰਸ਼ਨ ਸਿੰਘ ਜੀ, ਸ੍ਰੀ ਨਰੇਸ਼ ਕੁਮਾਰ ਜੀ, ਸ੍ਰੀ ਨਰੇਸ਼ ਚੰਦ ਜੀ, ਸ੍ਰੀ ਗੋਬਿੰਦ ਰਾਏ ਜੀ, ਸ਼੍ਰੀ ਮਨੀਸ਼ ਬਾਬਾ ਬਾਉਲੀ, ਸਰਦਾਰ ਅਨੂਪ ਸਿੰਘ ਜੀ, ਡਾਕਟਰ ਰਜਿੰਦਰ ਕੁਮਾਰ, SMO, Sohan Lal Kaul, ਜਗਦੀਸ਼ ਚੋਟ, ਵਿਨੇ ਕੁਮਾਰ ਜੱਖੂ, ਸੋਨੂ ਚੋਟ, ਸਰਜੀਤ ਆਸਟ੍ਰੇਲੀਆ ਤੋਂ, ਪ੍ਰੇਮ ਕੁਮਾਰ ਮਾਸਟਰ ਨਵਾਂ ਸ਼ਹਿਰ ਤੋਂ, ਹੋਰ ਵੀ ਮੇਰੇ ਵੀਰ ਬਹੁਤ ਨੇ ਜਿਨ੍ਹਾਂ ਨੇ ਇਸ ਗੁਰਪੁਰਬ ਦੇ ਵਿੱਚ ਹਿੱਸਾ ਲਿਆ। ਜੇ ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ ਜਾਂ ਸੰਗਤ ਬਖਸ਼ਣਯੋਗ ਹੈ, ਕੋਈ ਸਾਡੇ ਕੋਲ ਅਨੇਕ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ ਪ੍ਰਭਾਤ ਫੇਰੀਆਂ ਤੇ ਜਾਂਦਿਆਂ, ਗੁਰਪੁਰਬ ਮਨਾਉਂਦਿਆਂ, ਸਤਿਗੁਰੂ ਬਖਸ਼ਣਯੋਗ ਹੈ, ਸੰਗਤ ਬਖਸ਼ਣਯੋਗ ਹੈ। ਸੋ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸੇ ਤਰ੍ਹਾਂ ਹੁੰਮ ਹੁਮਾ ਕੇ ਅਗਲੀ ਵਾਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਇਸ ਤੋਂ ਵੀ ਜ਼ਿਆਦਾ ਸੰਗਤ ਹੋਵੇ ਤੇ ਉਹਨਾਂ ਦਾ ਗੁਰਪੁਰਬ ਦੇਖੋ ਆਪਾਂ ਕਿੰਨਾ ਘਰਾਂ ਦੇ ਵਿੱਚ ਜਦੋਂ ਕੋਈ ਫੰਕਸ਼ਨ ਹੁੰਦਾ ਕਿੰਨਾ ਖੁਸ਼ੀਆਂ ਮਨਾਉਂਦੇ ਆ, ਤੇ ਜਦੋਂ ਸਤਿਗੁਰਾਂ ਦਾ ਜਨਮ ਦਿਨ ਹੁੰਦਾ ਉਦੋਂ ਅਸੀਂ ਟਾਈਮ ਹੀ ਨਹੀਂ ਹੁੰਦਾ, ਮਾਇਆ ਹੀ ਨਹੀਂ ਹੁੰਦੀ। ਇਸ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਵੱਧ ਤੋਂ ਵੱਧ ਹਿੱਸਾ ਲਿਆ ਕਰੋ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੁੜਿਆ ਕਰੋ। ਜੋ ਬੋਲੇ ਸੋ ਨਿਰਭੈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।